ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਸੇ ਨੂੰ ਲੈ ਕੇ ਆਪਣੀਆਂ ਲਿਸਟਸ, ਜਿਨ੍ਹਾਂ ਦੇ ਵਿੱਚ ਉਮੀਦਵਾਰਾਂ ਦੇ ਨਾਮ ਨੇ, ਉਹ ਜਾਰੀ ਕੀਤੀਆਂ ਜਾ ਰਹੀਆਂ ਨੇ। ਖੈਰ, ਇਹਨਾਂ ਲਿਸਟਸ ਨੂੰ ਜਾਰੀ ਕਰਦੇ ਹੋਏ ਵੱਡਾ ਵਿਵਾਦ ਤਾਂ ਬਣਿਆ ਹੋਇਆ ਹੈ ਕਿਉਂਕਿ ਪੰਜਾਬ ਤੋਂ ਅਜੇ ਤੱਕ BJP, ਜਿਹੜੀ ਅਜੇ ਤੱਕ ਕੇਂਦਰ ਦੀ ਸਰਕਾਰ ਹੈ, ਉਸ ਵੱਲੋਂ ਔਰ ਦੂਜੇ ਪਾਸੇ ਕਾਂਗਰਸ ਦੇ ਵੱਲੋਂ ਅਜੇ ਤੱਕ ਆਪਣੀ ਸੂਚੀ ਜਾਰੀ ਨਹੀਂ ਕੀਤੀ ਗਈ। ਯਾਨੀ ਕਿ ਇਹਨਾਂ ਦੋਵਾਂ ਪਾਰਟੀਆਂ ਦੇ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਸੀ ਕਿਉਂਕਿ ਵਿਵਾਦ ਇਹਨਾਂ ਦੋਵਾਂ ਪਾਰਟੀਆਂ ਨੂੰ ਲੈ ਕੇ ਬਣਿਆ ਹੋਇਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਜਿਹੜੀ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਹੈ। ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਇਹ ਸੂਚੀ ਜਾਰੀ ਕਰ ਦਿੱਤੀ ਜਾਵੇਗੀ, ਪੰਜਾਬ ਦੀਆਂ 13 ਸੀਟਾਂ ਤੋਂ ਕੌਣ ਉਮੀਦਵਾਰ ਹੋਵੇਗਾ ਇਸ ਬਾਰੇ ਫੈਸਲਾ ਕਰ ਲਿਆ ਜਾਵੇਗਾ। ਪਰ ਕਾਂਗਰਸ ਤੇ ਭਾਜਪਾ ਜਿਹੜੀਆਂ ਪਾਰਟੀਆਂ ਨੇ, ਇਹਨਾਂ ਦਾ ਵਿਵਾਦ ਬਣਿਆ ਹੋਇਆ ਹੈ। ਇਹਨਾਂ ਦੇ ਵਿਵਾਦ ਦੇ ਵਿੱਚ ਖਾਸ ਕਰਕੇ ਗੱਲ ਕਰਾਂਗੇ ਭਾਜਪਾ ਦੀ, ਕਿਉਂਕਿ ਭਾਜਪਾ ਦੇ ਵਿੱਚ ਖਾਸ ਤੌਰ ਦੇ ਉੱਤੇ ਗੱਠਜੋੜ ਦੀ ਚਰਚਾ ਚੱਲ ਰਹੀ ਹੁੰਦੀ ਹੈ। ਇੱਕ ਪਾਸੇ ਕਿਆਸਰਾਈਆਂ ਚੱਲ ਰਹੀਆਂ ਹੁੰਦੀਆਂ ਨੇ ਕਿ ਗੱਠਜੋੜ ਤੋਂ ਬਾਅਦ ਹੀ ਐਲਾਨ ਕੀਤਾ ਜਾਵੇਗਾ ਪੰਜਾਬ ਦੀਆਂ ਸੀਟਾਂ ਦਾ, 13 ਸੀਟਾਂ ਦੇ ਉੱਤੇ ਕਿਸ ਤਰ੍ਹਾਂ ਵੰਡ ਹੋਵੇਗੀ, ਕਿਸ ਤਰ੍ਹਾਂ ਸੀਟਾਂ ਦੇ ਉੱਤੇ ਵਿਚਾਰ ਕੀਤਾ ਜਾਵੇਗਾ, ਇਸ ਸਾਰੇ ਮਾਮਲੇ ਨੂੰ ਲੈ ਕੇ ਅਜੇ ਗੱਠਜੋੜ ਦੀ ਉਡੀਕ ਕੀਤੀ ਜਾ ਰਹੀ ਹੁੰਦੀ ਹੈ। ਉੱਥੇ ਹੀ ਇੱਕ ਵੱਖਰੀ ਸੀਟ ਦਾ ਜ਼ਿਕਰ ਸਾਹਮਣੇ ਆ ਜਾਂਦਾ ਹੈ, ਗੁਰਦਾਸਪੁਰ ਦੀ ਸੀਟ। ਗੁਰਦਾਸਪੁਰ ਦੀ ਉਹੀ ਸੀਟ ਜਿਸ ਤੋਂ ਯੁਵਰਾਜ ਸਿੰਘ ਦੇ ਉਮੀਦਵਾਰ ਹੋਣ ਦੀ ਚਰਚਾ ਵੀ ਚੱਲ ਰਹੀ ਹੁੰਦੀ ਹੈ, ਜਿਸ ਤੇ ਮੌਜੂਦਾ ਸਮੇਂ ਦੇ ਉੱਤੇ ਸੰਨੀ ਦਿਓਲ ਜਿਹੜੇ ਅਦਾਕਾਰ ਨੇ ਉਹ ਵਿਰਾਜਮਾਨ ਨੇ, MP ਨੇ। ਪਰ ਗੁਰਦਾਸਪੁਰ ਦੇ ਲੋਕ ਸੰਨੀ ਦਿਓਲ ਤੋਂ ਔਰ ਭਾਜਪਾ ਤੋਂ ਖਾਸੇ ਨਾਰਾਜ਼ ਨੇ ਕਿਉਂਕਿ ਉਸ ਹਲਕੇ ਦੇ ਵਿੱਚ ਸੰਨੀ ਦਿਓਲ ਨੇ ਇੱਕ ਵਾਰ ਵੀ ਗੇੜਾ ਨਹੀਂ ਕੱਢਿਆ। ਲੋਕਾਂ ਦਾ ਸਾਫ਼ ਕਹਿਣਾ ਹੈ ਕਿ ਸੰਨੀ ਦਿਓਲ ਜਿਹੜੇ ਉਹਨਾਂ ਦੇ MP ਨੇ, ਉਹ ਇੱਕ ਵਾਰ ਵੀ ਉਹਨਾਂ ਦੇ ਵਿੱਚ ਨਹੀਂ ਆਏ, ਉਹਨਾਂ ਦੇ ਹਲਕੇ ਦੇ ਵਿੱਚ ਨਹੀਂ ਆਏ ਔਰ ਨਾ ਹੀ ਉੱਥੇ ਆ ਕੇ ਲੋਕਾਂ ਦੇ ਰਹਿਣ ਸਹਿਣ ਬਾਰੇ, ਉਹਨਾਂ ਨੂੰ ਦੇਣ ਵਾਲੀਆਂ ਸਹੂਲਤਾਂ ਬਾਰੇ ਕੋਈ ਜਾਣਕਾਰੀ ਦਿੱਤੀ, ਕੋਈ ਲੋਕਾਂ ਦਾ ਆਸ਼ਵਾਸਨ ਲਿਆ, ਕੁਝ ਵੀ ਨਹੀਂ ਕੀਤਾ ਗਿਆ। ਔਰ ਸੰਨੀ ਦਿਓਲ ਆਪ ਵੀ ਕੁਝ ਮਹੀਨੇ ਪਹਿਲਾਂ ਇਸ ਬਾਰੇ ਜਾਣਕਾਰੀ ਦੇ ਚੁੱਕੇ ਨੇ ਕਿ ਉਹ ਸਿਆਸਤ ਵਿੱਚ ਹੁਣ ਮੁੜ ਕੇ ਨਹੀਂ ਆਉਣਗੇ, ਉਹ ਸਿਆਸਤ ਛੱਡ ਰਹੇ ਨੇ। ਮਸਲਾ ਇਹ ਵੀ ਹੈ ਕਿ ਇਸ ਮਾਮਲੇ ਤੋਂ ਬਾਅਦ ਜਿੱਥੇ ਲੋਕਾਂ ਦੇ ਵਿੱਚ ਭਾਜਪਾ ਦਾ ਸਤਰ ਇੰਨਾ ਘਟ ਗਿਆ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਸੰਨੀ ਦਿਓਲ ਦੇ ਕਾਰਨ, ਉੱਥੇ ਹੀ ਭਾਜਪਾ ਨੂੰ ਹੁਣ ਕੋਈ ਨਵਾਂ ਉਮੀਦਵਾਰ ਖੜਾ ਕਰਨਾ ਹੀ ਪੈਣਾ ਸੀ ਕਿਉਂਕਿ ਸੰਨੀ ਦਿਓਲ ਜਿਹੜੇ ਮੌਜੂਦਾ MP ਨੇ, ਲੋਕ ਉਹਨਾਂ ਤੋਂ ਨਾਖੁਸ਼ ਨੇ ਔਰ ਜ਼ਾਹਿਰ ਤੌਰ ਤੇ ਹੁਣ ਜੇ ਦੁਬਾਰਾ ਸੰਨੀ ਦਿਓਲ ਉੱਥੋਂ ਹੀ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਂਦੇ ਨੇ ਤਾਂ ਲੋਕ ਉਹਨਾਂ ਨੂੰ ਵੋਟ ਨਹੀਂ ਦੇਣਗੇ। ਪਰ ਮਸਲਾ ਇਹ ਬਣਦਾ ਆ ਕਿ ਆਖਿਰ ਭਾਜਪਾ ਉਤਾਰੇਗੀ ਕਿਸ ਨੂੰ? ਪਹਿਲਾਂ ਨਾਮ ਚੱਲ ਰਿਹਾ ਹੁੰਦਾ ਯੁਵਰਾਜ ਸਿੰਘ ਦਾ, ਪਰ ਯੁਵਰਾਜ ਸਿੰਘ ਨੇ ਆਪਣੇ ਆਪ ਹੀ ਇਸ ਉੱਤੇ ਜਾਣਕਾਰੀ ਸਾਂਝੀ ਕਰ ਦਿੱਤੀ ਸੀ ਕਿ ਉਹ ਚੋਣਾਂ ਦੇ ਵਿੱਚ ਨਹੀਂ ਆਉਣਗੇ। ਉਹਨਾਂ ਦੀ ਆਪਣੀ ਇੱਕ ਸੰਸਥਾ ਹੈਗੀ ਹੈ ਜੋ ਕਿ ਲੋਕਾਂ ਦੇ ਡਿਵੈਲਪਮੈਂਟ ਲਈ ਕੰਮ ਕਰ ਰਹੀ ਹੈ ਔਰ ਉਹ ਉਸੇ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਸੇਵਾ ਕਰਦੇ ਰਹਿਣਗੇ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਹੁਣ ਭਾਜਪਾ ਦੇ ਸਾਹਮਣੇ ਇੱਕ ਹੋਰ ਚੁਣੌਤੀ ਹੈ ਕਿ ਜਦੋਂ ਯੁਵਰਾਜ ਸਿੰਘ ਵੀ ਨਹੀਂ ਮੰਨੇ ਤਾਂ ਆਉਂਦੇ ਸਮੇਂ ਦੇ ਵਿੱਚ ਕਿਸ ਨੂੰ ਉਤਾਰਿਆ ਜਾਵੇਗਾ। ਹਾਲਾਂਕਿ ਭਾਜਪਾ ਦੀ ਇੱਕ ਨੀਤੀ ਰਹੀ ਹੈ ਕਿ ਕੁਝ ਚੁਣਿੰਦਾ ਸੀਟਾਂ ਤੋਂ ਵਿਸ਼ੇਸ਼ ਅਤੇ ਲੋਕ ਪ੍ਰਚਲਿਤ ਚਿਹਰੇ ਜਿਹੜੇ ਨੇ ਉਹ ਚੋਣ ਮੈਦਾਨ ਵਿੱਚ ਉਤਾਰੇ ਜਾਂਦੇ ਨੇ। ਉਹਨਾਂ ਦੇ ਵਿੱਚ ਹੀ ਗੁਰਦਾਸਪੁਰ ਸੀਟ ਆਉਂਦੀ ਹੈ ਜਿਸ ਤੋਂ ਸੰਨੀ ਦਿਓਲ ਨੂੰ ਉਤਾਰਿਆ ਗਿਆ ਸੀ। ਇੱਥੋਂ ਹੀ ਵਿਨੋਦ ਖੰਨਾ ਵੀ ਉਤਾਰੇ ਜਾ ਚੁੱਕੇ ਨੇ ਜਿਹੜੇ ਆਪ ਅਦਾਕਾਰ ਰਹਿ ਚੁੱਕੇ ਨੇ, ਔਰ ਇੱਥੋਂ ਹੀ ਅਦਾਕਾਰ ਸੰਨੀ ਦਿਓਲ ਨੂੰ ਵੀ ਉਤਾਰਿਆ ਗਿਆ ਸੀ ਭਾਜਪਾ ਦੇ ਵੱਲੋਂ। ਔਰ ਇਸੇ ਸੀਟ ਨੂੰ ਲੈ ਕੇ ਯੁਵਰਾਜ ਸਿੰਘ ਬਾਰੇ ਵੀ ਚਰਚਾਵਾਂ ਚੱਲ ਰਹੀਆਂ ਹੁੰਦੀਆਂ ਨੇ। ਪਰ ਹੁਣ ਮਾਮਲਾ ਇੱਥੇ ਭਖਿਆ ਹੋਇਆ ਹੈ ਕਿ ਇੱਥੇ ਹੁਣ ਉਹਨਾਂ ਉਮੀਦਵਾਰਾਂ ਨੂੰ ਲਿਆਂਦਾ ਜਾਵੇ, ਉਹਨਾਂ ਲੀਡਰਾਂ ਨੂੰ ਲਿਆਂਦਾ ਜਾਵੇ ਜਿਹੜੇ ਗੁਰਦਾਸਪੁਰ ਦੇ ਵਿੱਚ ਵਿਚਰਦੇ ਨੇ, ਜਿਹੜੇ ਇੱਥੇ ਰਹਿੰਦੇ ਨੇ, ਜਿਨ੍ਹਾਂ ਨੂੰ ਲੋਕ ਜਾਣਦੇ ਨੇ, ਜਾਂ ਫਿਰ ਕੋਈ ਨਵਾਂ ਚਿਹਰਾ ਉੱਭਰ ਕੇ ਲਿਆਂਦਾ ਜਾਵੇ। ਇੱਥੇ ਹੀ ਇਹ ਵੀ ਚਰਚਾ ਚੱਲਦੀ ਪਈ ਹੈ ਕਿ ਮੌਜੂਦਾ ਐਮਐਲਏ ਅਸ਼ਵਨੀ ਸ਼ਰਮਾ ਨੂੰ ਇਹ ਸੀਟ ਦਿੱਤੀ ਜਾਵੇ, ਭਾਜਪਾ ਵੱਲੋਂ ਅਸ਼ਵਨੀ ਸ਼ਰਮਾ ਨੂੰ ਇਸ ਸੀਟ ਤੋਂ ਉਤਾਰਿਆ ਜਾਵੇ ਜਾਂ ਫਿਰ ਫਤਿਹ ਜੰਗ ਬਾਜਵਾ ਨੂੰ ਉਤਾਰਿਆ ਜਾਵੇ, ਜਾਂ ਫਿਰ ਦੂਜੇ ਪਾਸੇ ਜਿਵੇਂ ਕਿ ਯੁਵਰਾਜ ਸਿੰਘ ਦੇ ਬਾਰੇ ਚਰਚਾ ਚੱਲ ਰਹੀ ਹੁੰਦੀ ਹੈ। ਖੈਰ, ਜੇ ਯੁਵਰਾਜ ਸਿੰਘ ਦੀ ਗੱਲ ਕਰੀਏ ਤਾਂ ਯੁਵਰਾਜ ਸਿੰਘ ਵੀ ਨਾ ਕਰ ਚੁੱਕੇ ਨੇ, ਪਰ ਯੋਗਰਾਜ ਸਿੰਘ ਭਾਜਪਾ ਦਾ ਇੱਕ ਅਹਿਮ ਹਿੱਸਾ ਨੇ। ਭਾਜਪਾ ਦੇ ਵਿੱਚ ਸ਼ਮੂਲੀਅਤ ਯੋਗਰਾਜ ਸਿੰਘ, ਜਿਹੜੇ ਯੁਵਰਾਜ ਸਿੰਘ ਦੇ ਪਿਤਾ ਨੇ, ਉਹਨਾਂ ਦੀ ਹੈਗੀ ਹੈ। ਭਾਜਪਾ ਦੀਆਂ ਜਿਹੜੀਆਂ ਮੀਟਿੰਗਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਯੋਗਰਾਜ ਸਿੰਘ ਉੱਭਰ ਕੇ ਸਾਹਮਣੇ ਆਉਂਦੇ ਨੇ ਔਰ ਹੋ ਸਕਦਾ ਹੈ ਕਿ ਯੋਗਰਾਜ ਸਿੰਘ ਨੂੰ ਕਹਿ ਕੇ ਜਾਂ ਯੁਵਰਾਜ ਸਿੰਘ ਨੂੰ ਬਹਿਲਾ ਕੇ ਇਸ ਸੀਟ ਦੇ ਉੱਤੇ ਉਤਾਰਿਆ ਜਾ ਸਕਦਾ ਹੋਵੇ। ਪਰ ਫਿਲਹਾਲ ਇੱਕ ਹੋਰ ਦਾਅਵੇਦਾਰੀ ਸਾਹਮਣੇ ਆਉਂਦੀ ਨਜ਼ਰ ਆ ਰਹੀ ਹੈ। ਭਾਜਪਾ ਦੇ ਵੱਲੋਂ ਗੁਰਦਾਸਪੁਰ ਸੀਟ ਤੋਂ ਇੱਕ ਹੋਰ ਦਾਅਵੇਦਾਰੀ ਸਾਹਮਣੇ ਆ ਰਹੀ ਹੈ ਔਰ ਇਹ ਦਾਅਵੇਦਾਰੀ ਹੋਰ ਕੋਈ ਨਹੀਂ ਸਗੋਂ ਵਿਨੋਦ ਖੰਨਾ ਦੀ ਧਰਮ ਪਤਨੀ ਦੇ ਵੱਲੋਂ ਸਾਹਮਣੇ ਆ ਰਹੀ ਹੈ। ਵਿਨੋਦ ਖੰਨਾ ਦੇ ਧਰਮ ਪਤਨੀ ਦਾਅਵਾ ਕਰ ਰਹੇ ਨੇ ਇਸ ਸੀਟ ਦੇ ਉੱਤੇ। ਉਹਨਾਂ ਦਾ ਦਾਅਵਾ ਆ ਕਿ ਜਦੋਂ ਵਿਨੋਦ ਖੰਨਾ ਇਸ ਸੀਟ ਤੋਂ ਉਮੀਦਵਾਰ ਐਲਾਨੇ ਗਏ ਸੀ, ਉਸ ਵੇਲੇ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਵਿਨੋਦ ਖੰਨਾ ਨੇ ਔਰ ਉਸ ਵੇਲੇ ਉਹਨਾਂ ਦੇ ਧਰਮ ਪਤਨੀ ਉਹਨਾਂ ਦੇ ਨਾਲ ਸਨ। ਜਦੋਂ ਤੱਕ ਵਿਨੋਦ ਖੰਨਾ ਇਸ ਸੀਟ ਤੇ ਰਹੇ, ਉਦੋਂ ਤੱਕ ਲੋਕਾਂ ਦੀ ਸੇਵਾ ਕਰਦੇ ਰਹੇ ਔਰ ਉਸ ਵੇਲੇ ਵੀ ਉਹ ਉਹਨਾਂ ਦੇ ਨਾਲ ਸਨ। ਇਸ ਵਾਸਤੇ ਵਿਨੋਦ ਖੰਨਾ ਦੇ ਧਰਮ ਪਤਨੀ ਇਸ ਉੱਤੇ ਦਾਅਵਾ ਕਰਦੇ ਨਜ਼ਰ ਆ ਰਹੇ ਨੇ। ਪਰ ਇੱਥੇ ਸਵਾਲ ਫਿਰ ਉਹੀ ਖੜਦਾ ਆ ਕਿ ਇਹ ਸੀਟ ਦਿੱਤੀ ਕਿਸ ਨੂੰ ਜਾਵੇਗੀ, ਉਮੀਦਵਾਰੀ ਕਿਸ ਦੀ ਹੋਵੇਗੀ? ਕੀ ਵਿਨੋਦ ਖੰਨਾ ਦੇ ਧਰਮ ਪਤਨੀ ਨੂੰ ਇਹ ਸੀਟ ਦਿੱਤੀ ਜਾਵੇਗੀ ਜਾਂ ਯੁਵਰਾਜ ਸਿੰਘ ਇਸ ਸੀਟ ਤੋਂ ਵਿਰਾਜਮਾਨ ਹੋਣਗੇ? ਸੰਨੀ ਦਿਓਲ ਪਹਿਲਾਂ ਹੀ ਪਿੱਛੇ ਹਟ ਚੁੱਕੇ ਨੇ। ਔਰ ਦੂਜੀ ਗੱਲ, ਭਾਜਪਾ ਦੇ ਵੱਲੋਂ ਕੀ ਇੱਥੋਂ ਦੇ ਰਵਾਇਤੀ ਲੀਡਰਾਂ ਨੂੰ ਹੀ ਗੁਰਦਾਸਪੁਰ ਸੀਟ ਦਿੱਤੀ ਜਾਵੇਗੀ? ਇਸ ਉੱਤੇ ਫਿਲਹਾਲ ਅਜੇ ਤੱਕ ਬਵਾਲ ਮੱਚਿਆ ਹੋਇਆ। ਦੂਜੇ ਪਾਸੇ ਜੇ ਭਾਜਪਾ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਗੱਠਜੋੜ ਦੀਆਂ ਚਰਚਾਵਾਂ ਵੀ ਅਹਿਮ ਨੇ, ਪਰ ਇਹ ਕੁਝ ਸੀਟਾਂ ਇਸ ਤਰ੍ਹਾਂ ਦੀਆਂ ਨੇ ਜਿਸ ਤੋਂ ਭਾਜਪਾ ਜਿਹੜੀ ਹੈ ਉਹ ਆਪਣੇ ਉਮੀਦਵਾਰ ਐਲਾਨਣਾ ਚਾਹੁੰਦੀ ਹੈ। ਖਾਸ ਕਰਕੇ ਗੁਰਦਾਸਪੁਰ ਦੀ ਸੀਟ ਤੋਂ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਆਪਣਾ ਉਮੀਦਵਾਰ ਇੱਥੋਂ ਉਤਾਰਨਾ ਚਾਹੁੰਦੀ ਹੈ, ਜਿਸ ਵਾਸਤੇ ਫਤਿਹ ਜੰਗ ਬਾਜਵਾ ਦਾ ਨਾਮ ਵੀ ਸਾਹਮਣੇ ਆ ਸਕਦਾ ਆ। ਪਰ ਗੱਠਜੋੜ ਤੋਂ ਬਾਅਦ ਸੀਟਾਂ ਦਾ ਡਿਸਟ੍ਰੀਬਿਊਸ਼ਨ ਸਾਫ਼ ਤੌਰ ਦੇ ਉੱਤੇ ਸਾਹਮਣੇ ਆ ਜਾਵੇਗਾ, ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਜਿਹੜੇ ਨੇ ਉਹ ਗੱਠਜੋੜ ਤੋਂ ਬਾਅਦ ਸੀਟਾਂ ਵੰਡਣਗੇ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਅਜੇ ਤੱਕ ਚਰਚਾਵਾਂ ਇਹੀ ਨੇ ਕਿ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਲੈ ਕੇ ਸ਼ਸ਼ੋਪੰਜ ਹੈ। ਉਹ ਭਾਵੇਂ ਕਾਂਗਰਸ ਹੋਵੇ, ਭਾਵੇਂ ਭਾਜਪਾ ਹੋਵੇ, ਦੋਵਾਂ ਪਾਰਟੀਆਂ ਦੇ ਵਿੱਚ ਆਪੋ ਆਪਣੇ ਪੱਧਰ ਤੇ ਸ਼ਸ਼ੋਪੰਜ ਮੱਚੀ ਹੋਈ ਹੈ। ਔਰ ਖਾਸ ਕਰਕੇ ਭਾਜਪਾ ਦੀ ਗੱਲ ਕਰੀਏ ਤਾਂ ਸੰਨੀ ਦਿਓਲ ਤੋਂ ਬਾਅਦ ਕਿਹੜੇ ਉਮੀਦਵਾਰ ਹੋਣਗੇ, ਕਿਹਨੂੰ ਇਹ ਸੀਟ ਸੌਂਪੀ ਜਾਵੇਗੀ, ਕੌਣ ਉਮੀਦਵਾਰੀ ਕਰੇਗਾ, ਇਸ ਉੱਤੇ ਵਿਚਾਰ ਕਰਨ ਦੀ ਲੋੜ ਹੈ। ਭਾਜਪਾ ਦੇ ਵੱਲੋਂ ਅਜੇ ਤੱਕ ਕੋਈ ਲਿਸਟ ਨਹੀਂ ਜਾਰੀ ਕੀਤੀ ਗਈ। ਜੋ ਵੀ ਹੋਏਗਾ ਪੰਜਾਬ ਦੇ ਹਿੱਤ ਦੇ ਵਿੱਚ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.